ਫਿਰ ਐਂ ਗੱਲ ਕਰਨੀ ਹੈਗੀ ਆ। ਇਹਨੇ ਬਾ- bhagwant mann ਨੇ ਜਮਾ ਪਾਣੀ ਚੋਤੀ। ਇਹਨੇ ਕੀ ਕੀਤਾਗਾ? ਕਣਕ ਬੰਦ ਕਰਤੀ, ਪੰਜਾਹ ਪੰਜਾਹ ਹਜ਼ਾਰ ਬਿਜਲੀ ਦਾ ਆਇਆ ਪਿਆ ਹੈਗਾ, ਪਾਣੀ ਸਾਡੇ ਪਿੰਡ 'ਚ ਨਹੀਂ ਹੈਗਾਗਾ, ਧੁੱਪੇ ਛਾਵੇਂ ਹੋਈ ਜਾਂਦੇ ਆ, ਕਿਤੇ ਕੋਈ ਛਾਂ ਨਹੀਂ ਬੈਠਣ ਨੂੰ ਹੈਗੀ ਹੈ, ਤੇ ਪਸ਼ੂਆਂ ਦਾ ਬੁਰਾ ਹਾਲ ਹੈ, ਖਾਰਾ ਪਾਣੀ ਦਿੰਦੇ ਆ, ਮੁੱਲ ਦਾ ਪਾਣੀ ਪੀਂਦੇ ਆ, ਨਹਿਰ ਦਾ ਦਸ ਰੁਪਈਆਂ ਦੀ ਬਾਲਟੀ ਲੈਂਦੇ ਆ, ਉਹ ਪਾਣੀ ਪੀਂਦੇ ਆ ਅਸੀਂ ਲੈ ਕੇ ਮੁੱਲ ਦਾ। ਵੋਟ ਤਾਂ ਅਸੀਂ, ਮੈਂ ਤਾਂ ਬਾਦਲ ਨੂੰ ਪਾਉਂਗੀ, ਮੈਂ ਨਹੀਂ ਕਿਸੇ ਤੋਂ ਡਰਦੀ, ਮੈਂ ਤਾਂ ਅਕਾਲੀਆਂ ਨੂੰ
ਅਕਾਲੀਆਂ ਨੂੰ ਪਾਵਾਂਗੇ, ਜੱਜ ਕੇ ਪਾਵਾਂਗੇ ਵੋਟ ਅਸੀਂ ਹੁਣ
ਤਾਂ ਕੇ ਪਾਵਾਂ ਕਿ ਕਿੰਚਾ ਮੈਨੂੰ ਹੋ ਗਿਆ ਇੱਥੇ ਪੰਤਾਲੀ ਸਾਲ ਆਈ ਨੂੰ, ਪੰਤਾਲੀ ਸਾਲਾਂ ਦੀ ਭੂੰਦੜ ਨੂੰ ਵੋਟਾਂ ਪਾਉਣੀ ਆ, ਕਿਸੇ ਤੋਂ ਦੀ ਭੈਣ ਨਹੀਂ ਚੋਦੀ, ਇੱਕ ਰੁਪਈਆ ਨਹੀਂ ਲਿਆ ਨਾ, ਅਸੀਂ ਤਾਂ ਸਾਡਾ ਤਾਂ ਭਾਈ ਇੱਕ ਧੱਕਾ ਨਹੀਂ ਕਰਿਆ। ਪਿਲਛਣ ਜਿਹੜਾ ਇਹਨਾਂ ਨੇ ਇਹਨੇ ਵਾਅਦੇ ਕਰੇ ਸੀ bhagwant mann ਨੇ, ਅੱਛਾ ਇਹਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ, ਹੁਣ ਤੂੰ ਐ ਹਿਸਾਬ ਲਾ ਲਾ ਵੀ ਕਾਏ ਸਾਲ ਹੋ ਗਏ ਇਹਨੂੰ ਜਿੱਤੇ ਨੂੰ, ਉਹਦੇ ਤੋਂ ਲਾ ਕੇ ਸਾਨੂੰ ਢਾਈ ਸਾਲਾਂ ਦਾ ਹਜ਼ਾਰ ਹਜ਼ਾਰ ਦੇਵੇ, ਪੱਚੀ ਹਜ਼ਾਰ ਬਣ ਗਿਆ, ਪੱਚੀ ਪੱਚੀ ਹਜ਼ਾਰ ਰੁਪਈਆ ਦੇਵੇ ਸਾਨੂੰ ਭਗਵੰਤ ਮਾਨ, ਫਿਰ ਫਿਰ ਭਗਵੰਤ ਮਾਨ ਨੂੰ ਵੋਟ ਨਹੀਂ ਪੈਂਦੀ, ਅਸੀਂ ਤਾਂ ਪਾਉਂਦੇ ਨਹੀਂ।
ਪੱਚੀ ਮਹੀਨੇ ਦਾ ਪੱਚੀ ਹਜ਼ਾਰ ਬਣ ਗਿਆ,
ਪਿੰਡ ਦੀ ਬਾਲੋ ਛਿੱਤਰ ਲਓ ਲਾ ਸਾਡੇ ਹਰ ਹਰ ਸ਼ਬਦ ਕੌਰ ਸਾਰਾ ਪਿੰਡ ਪੈ ਗਿਆ, ਕਿਹਨੇ ਨਾ ਕੁਰਸੀ ਨਾ ਆਪ ਸ਼ਬਦ ਨੂੰ ਕੁਝ ਵੀ ਨਾ।
ਕਾਂਗਰਸ ਵਾਲੇ ਵੀ ਆਉਂਦੇ ਨੇ, ਉਹ ਕਿਵੇਂ ਨੇ?
ਕਾਂਗਰਸ ਵਾਲੇ ਵੀ ਇਹੀ ਹਾਲ ਹੈ, ਉਹ ਤੋਂ ਵੱਧ ਖਾਂਦੇ ਨੇ।
ਕਰਦੀ ਵੀ ਇਹੀ ਹੈ।
ਇਹ ਜਾਂਦਾ ਸਾਡੇ ਸਿਰ ਚੋਂ, ਜਿੰਨਾ ਪੈਸਾ ਜਾਂਦਾ, ਜਿੰਨਾ ਸਾਨੂੰ ਇਹ ਬਣਦਾ ਉਹ ਸਾਡੇ ਸਿਰ ਚੋਂ ਜਾਂਦਾ, ਸਾਡੀ ਕਮਾਈ ਚੋਂ।
ਕੀ ਬਾਈ, ਜਦੋਂ ਹੁਣ ਆਉਂਦੇ ਨੇ ਉਹਨਾਂ ਨੂੰ ਸਵਾਲ ਸਵੂਲ ਪੁੱਛਦੇ ਹੋ ਤੁਸੀਂ ਕੋਈ?
ਸਵਾਲ ਜੱਟ ਹੀ ਨਹੀਂ ਪੁੱਛਣ ਦਿੰਦੇ ਸਾਨੂੰ। ਉਹ ਪਹਿਲੀ ਵਾਰ ਤੁਸੀਂ ਬਹਿ ਜਾਓ, ਅਸੀਂ ਆਪੇ ਕਰਾਂਗੇ। ਆਹੇ ਤੇ ਭੈਣ ਚੋ ਸਾਡੇ ਜੱਟ ਹੀ ਬੈਠਾ ਬੋਲਣ ਨਹੀਂ ਦਿੰਦੇ। ਹਾਂ, ਉਹ ਮੂਹਰੇ ਹੋ ਕੇ ਆਉਂਦੇ ਨੇ, ਬਹਿ ਜਾ ਬਾਈ ਬਹਿ ਜਾ, ਅਸੀਂ ਆਪੇ ਕਰਾਂਗੇ। ਉਹ ਤੇ ਭੈਣ ਬੋਲਣੀ ਨਾ ਕੱਲ ਆਹ ਮੁੰਡੇ ਦੀ ਮਾਂ ਬੋਲੀ ਇੱਥੇ ਮੜਾ ਜਾ ਜਰਕ ਨੇ ਲੀਡਰ ਉੱਡ ਕੇ ਨਾਲੇ ਵੋਟ ਕੱਲ ਜੀਤ ਮਹਿੰਦਰ ਆਇਆ ਸੀ।
ਕੌਣ ਆਇਆ ਸੀ ਕੱਲ੍ਹ ਉਹ ਪਹਿਲਾਂ ਆਇਆ ਸੀ ਤੁਹਾਡੇ
ਕਦੇ ਵੀ ਨਹੀਂ ਆਇਆ।
ਕੀ ਲੱਗਦਾ ਤੁਹਾਨੂੰ ਇਹ ਬੰਦਾ ਹੁਣ ਕਿਵੇਂ ਆ, ਕਿਵੇਂ?
ਕੀ ਪਤਾ ਹੁਣ ਆਪਾਂ ਨੂੰ ਜਦ ਆਪਾਂ ਦੇ- ਦੇ- ਦੇਖੀ ਪਹਿਲੀ ਵਾਰ ਹੈ।
ਕਰਿਆ ਨਹੀਂ। ਕਾਂਗਰਸ ਜਿੱਤ ਜੇ ਅਕਾਲੀ ਜਿੱਤ ਜਾਣ, ਇਹਨਾਂ ਦਾ ਕੋਈ ਸਾਨੂੰ ਗੁੱਸਾ ਨਹੀਂ। ਕਾਂਗਰਸ ਜਿੱਤ ਜੇ ਅਕਾਲੀ ਜਿੱਤ ਜਾਣੇ ਤਾਂ ਦੋ ਮੰਨਣਗੇ ਢਹਿਣਗੇ, ਪਰ ਤੀਜੀ ਪੀੜ੍ਹੀ ਨਾ ਆਵੇ। ਹਾਂ, ਤੀਜੀ ਦਾ ਕਰਿਆ ਕੀ ਆ? ਦਸ, ਮੇਰੀ ਗੱਲ ਸੁਣ, ਤੀਹ ਕਿਲੋ ਦਾ ਕੱਟਾ ਆਉਂਦਾ ਸੀ ਕਣਕ ਦਾ, ਅੱਜ ਦਸ ਕਿਲੋ ਮਿਲੀ ਹੈ। ਅੱਜ ਕਣਕ ਦਸ ਕਿਲੋ ਮਿਲੀ ਹੈ, ਅੱਜ ਮੌਕੇ ਤੇ ਦਸ ਕਿਲੋ ਕਣਕ ਮਿਲੀ ਹੈ। ਇਹ ਹੁਣ ਇਹ ਵੀ ਬੰਦ ਕਰ ਦੇਣਗੇ। ਮਕਾਨਾਂ ਦੀ ਵੀ ਵੀਡੀਓ ਬਣਾਓ ਨਾ, ਝੁੰਬੀਆਂ 'ਚ ਬੈਠੇ ਜਿਵੇਂ ਜਿਵੇਂ ਉਹਨਾਂ ਦੀਆਂ ਝੁੰਬੀਆਂ ਹੁੰਦੀਆਂ ਨੇਗੀਆਂ ਮ- ਕਾਗਜ਼ ਚੁਗਣਿਆਂ ਦੀਆਂ, ਜਾ ਕੇ ਦੇਖ ਲਓ ਉਹੀ ਝੁੰਬੀ ਹੈ।
ਤੁਸੀਂ ਉਹ ਲੀਡਰ
ਗਰੀਬੀ ਦਾ ਉਹਨੂੰ ਮੂਹਰੇ ਨਹੀਂ ਹੋਣ ਦਿੰਦਾ ਕੋਈ।
ਕੌਣ ਨਹੀਂ ਹੋਣ ਦਿੰਦਾ?
ਆ ਜਿਹੜੇ ਪਹਿਲਾਂ ਲੀਲੇ ਪੱਗ ਵਾਲੇ, ਪੀਲੇ ਪੀਲੇ ਪੱਗ ਵਾਲੇ ਸਾਰੇ ਮੂਹਰੇ ਹੁੰਦੇ ਨੇ, ਇਹ ਸਾਡੇ ਵਰਗੇ ਤਾਂ ਪਿੱਛੇ ਹੁੰਦੇ ਹੈਗੇ, ਸਾਨੂੰ ਅੱਗੇ ਵਧਣ ਦਿੰਦੇ।
ਤੁਸੀਂ ਫਿਰ ਜਦੋਂ
ਹੁਣ ਮੇਰੀ ਉਮਰ ਪੈਂਤੀ ਸਾਲ ਦੀ ਹੋ ਗਈ ਬਾਈ, ਸਾਡੇ ਨਹਿਰੀ ਪਾਣੀ ਨਹੀਂ ਦੇਖਿਆ ਵਾਟਰ ਬਾਕਸ 'ਚ, ਉਹੀ ਖਾਰਾ ਪਾਣੀ ਆਉਂਦਾ, ਉਹ 'ਚ ਕਾਲਾ ਪੀਲੇ, ਤੁਸੀਂ ਚੈੱਕ ਕਰਵਾ ਲਓ। ਸਾਡੇ ਸਾਰੇ ਜਵਾਕ ਖਰਾਬ ਹੋਈ ਜਾਂਦੇ ਵਿਚਾਰੇ, ਨਿਆਣੇ ਨਿਆਣੇ ਸਭ ਨੂੰ ਬਿਮਾਰੀ ਹੈਗੀ। ਤੁਸੀਂ ਇੱਕ ਦਾ ਵੀ ਟੈਸਟ ਕਰੋ, ਸਭ ਨੂੰ ਕਾਲਾ ਪੀਲੀ ਆਊਗਾ।
ਸਾਨੂੰ ਮੌਕਾ ਦਿਓ, ਤੁਹਾਡੇ ਘਰ ਬਣਾਵਾਂਗੇ, ਤੁਹਾਨੂੰ ਪਲਾਟ ਦੇਵਾਂਗੇ। ਮੁੜ ਕੇ ਉਹ ਬਸ ਕਿਹੜਾ ਦੇਣਾ ਸੀ ਕਿਹੜਾ ਲੈਣਾ ਸੀ, ਕਿਹੜਾ ਆਪਦਾ ਜਿੱਤ ਜਾਂਦੇ ਨੇ ਜਿਹੜੇ ਜਿੱਤਿਆ ਜਾਂਦਾ।
ਮਿੱਠੀਆਂ ਗੋਲੀਆਂ ਦੇ ਕੇ ਟੱਪ ਜਾਂਦੇ ਆ, ਉਹ ਚੂਸ ਜਾਂਦੇ ਆ।
ਸਾਡੇ ਪਾਣੀ ਨਹੀਂ ਚੱਜਦਾ, ਬਾਰ੍ਹਵੀਂ ਦਾ ਸਕੂਲ ਨਹੀਂ, ਕੁੜੀਆਂ ਸਾਡੀਆਂ ਮਟਿਆਰਾਂ ਬਾਹਰਲੇ ਪਿੰਡਾਂ 'ਚ ਜਾਂਦੀਆਂ ਨੇ। ਸਾਡਾ ਪਿੰਡ ਬੀਪੀਐਲ 'ਚ ਨਹੀਂ, ਸਾਡਾ ਪਿੰਡ ਬੀਪੀਐਲ 'ਚ ਕਰਨ।
ਕਰ- ਸਾਡਾ ਨਹਿਰੀ ਪਾਣੀ ਆਉਣਾ ਚਾਹੀਦਾ, ਬਾਰ੍ਹਵੀਂ ਦਾ ਸਕੂਲ ਹੋਣਾ ਚਾਹੀਦਾ। ਸਾਡੀਆਂ ਕੁੜੀਆਂ ਮਟਿਆਰਾਂ ਬਾਹਰ ਜਾਂਦੀਆਂ ਨੇ।
ਸਰਕਾਰ ਕਹਿੰਦੀ
ਹੈ ਆਹ ਘਰ ਦੇਖੋ, ਉਹ ਸਾਹਮਣੇ ਦੇਖੋ, ਇੱਥੋਂ ਇੱਥੋਂ ਖੜ ਕੇ ਦੇਖ ਲਓ ਸਾਹਮਣੇ, ਜਮਾ ਡਿੱਗਣ ਵਾਲਾ ਹੋ ਰਿਹਾ। ਕਿਸੇ ਨੇ ਕੋਈ ਹੈਲਪ ਨਹੀਂ ਕਰੀ ਕਿਸੇ ਨੇ। ਜਦ ਆਏ ਨਹੀਂ ਪਤਾ ਕਿਦੋਂ ਵੀ ਕਿਦੋਂ ਵੀ ਦੱਬ ਸਕਦੀ ਉਹ ਸੱਤ।
ਤਾਂ ਕਹਿੰਦੇ ਪ੍ਰਧਾਨ ਮੰਤਰੀ ਯੋਜਨਾ ਤਹਿਤ ਘਰ ਪਾ ਰਹੇ।
ਮਾੜਾ ਜਿਹਾ ਇੱਧਰ ਦੀ ਹੋ ਕੇ ਦੇਖੋ ਤਾਂ ਸਹੀ।
ਸਾਲ ਪਾਇਆ ਭਾਈ, ਸਾਲ ਬਾਅਦ ਇੱਥੇ ਜੱਕਦੇ ਰਹੇ ਆ ਥਾਈ ਚ ਅਸੀਂ। ਮਸਾਂ ਸੱਤ ਪਾਈ ਆ ਸਾਡੀ ਤਾਂ ਦੋ ਸਾਲਾਂ ਤੋਂ ਵਿਆਜੂ ਸਵਾਏ ਚੱਕ ਚੱਕ ਕੇ
ਇਹਨਾਂ ਦਾ
ਮੇਰੀ ਗੱਲ ਸੁਣੋ ਵੀ ਚਲੋ ਇਹ ਕਹਿੰਦੇ ਨੇ ਘਰ ਪਾਵਾਂਗੇ, ਸਾਡੇ ਘਰ ਦੇਖਣ ਦਾ ਜਾ ਕੇ ਕਿਹੜੇ ਪਏ ਨੇ, ਪਤਾ ਲੱਗਿਆ ਨਾ ਤੁਹਾਨੂੰ ਵੀ ਪਤਾ ਲੱਗੇ ਵੀ ਕਿੰਨੇ ਕੁ ਪਤੇ ਇਹਨਾਂ ਨੇ।
ਲੋਕ ਸਭਾ ਚੋਣਾਂ ਨੇ ਤੇ ਉਮੀਦਵਾਰ ਲਗਾਤਾਰ ਪਿੰਡਾਂ ਦੇ ਵਿੱਚ ਜਾ ਰਹੇ ਆ ਤੇ ਸਾਡੇ ਵੱਲੋਂ ਵੀ ਪਿੰਡਾਂ ਦੇ ਲੋਕਾਂ ਦੀ ਆਵਾਜ਼ ਆ ਜਿਹੜੀ ਸਰਕਾਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਾਨਸਾ ਜ਼ਿਲ੍ਹੇ ਦੇ ਪਿੰਡ ਦੁੱਲੋਵਾਲ ਦੇ ਵਿੱਚ ਮੌਜੂਦ ਆ ਤੇ ਪਿੰਡ ਵਾਸੀ ਵੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਲਗਾਤਾਰ ਉਮੀਦਵਾਰ ਆ ਰਹੇ ਨੇ ਜੀ ਪਿੰਡਾਂ ਦੇ ਵਿੱਚ, ਕੀ ਵਾਅਦੇ ਕਰਦੇ ਨੇ, ਕੀ ਪਹਿਲਾਂ ਵਾਲੇ ਪੂਰੇ ਹੋਏ ਨੇ?
ਕੁਛ ਨਹੀਂ ਹੁੰਦਾ ਜੀ, ਕੋਈ ਪੂਰੇ ਨਹੀਂ ਕਰਦਾ, ਜਮੀ ਨਹੀਂ ਕਰਦਾ। ਉਦੋਂ ਤੱਕ ਸਾਨੂੰ ਕਹਿੰਦੇ ਨੇ ਤੁਹਾਨੂੰ ਆਏ ਦੇਵਾਂਗੇ, ਤੁਹਾਨੂੰ ਆਏ ਦੇਵਾਂਗੇ, ਕਹਿੰਦੇ ਗਰੀਬਾਂ ਨੂੰ ਦਿੰਦੇ ਆ, ਗਰੀਬਾਂ ਨੂੰ ਕੁਛ ਨਹੀਂ ਦਿੰਦੇ ਇਹ। ਕੀ ਕਹਿੰਦਾ ਕਣਕ ਦੇਤੀ ਕੋਈ ਪੰਜ ਪੰਜ ਕਿਲੋ ਦਸ ਦਸ ਕਿਲੋ ਦੇਣ ਚ ਦੇਣਾ ਉਹ ਉਹ ਵੀ ਕਹੇ ਹੁੰਦੇ ਜੇ ਕੋਈ ਮੌਕੇ ਤੇ ਵਾਗਾ ਪਰਚੀ ਕਟਾ ਲਈ ਕਟਾ ਲਈ, ਨਹੀਂ ਰਹਿ ਗਿਆ ਰਹਿ ਗਿਆ।
ਕੋਈ ਬੰਦ ਕਰਤੀ।
ਅੱਛਾ,
ਬਸ ਆਹ ਕੰਮ ਹੈ।
ਕਣਕ ਕਿੱਥੇ ਜਾਂਦੀ ਤੁਹਾਡੀ ਫਿਰ ਉਹ?
ਫਿਰ ਉਹ ਦੇਖੋ ਹੁਣ ਤੁਸੀਂ ਕਿੱਥੇ ਪਹੁੰਚਾਉਂਦੇ ਨੇ, ਕਿਉਂ ਨਹੀਂ ਦਿੰਦੇ ਉਹ? ਜਿਹੜਾ ਕੋਈ ਰਹਿ ਗਿਆ ਮਗਰ ਪਰਚੀ ਤੋਂ, ਉਹਨੂੰ ਆਖਣਗੇ ਤੂੰ ਤਾਂ ਪਰਚੀ ਨਹੀਂ ਕਰਾਈ, ਤਾਂ ਕੁਛ ਮਿਲਦਾ ਨਹੀਂ, ਜਾ ਉਹ ਬਲਕਿ ਕੀ ਬਹਿ ਜਾਂਦਾ।
ਹੁਣ ਕੀ ਵਾਅਦੇ ਕਰਦੇ ਨੇ ਜਿਹੜੇ ਆਉਂਦੇ ਨੇ ਲੀਡਰ, ਉਹਨਾਂ ਨੂੰ ਸਵਾਲ ਪੁੱਛਦੇ ਹੋ ਫਿਰ ਤੁਸੀਂ?
ਸਵਾਲ ਤਾਂ ਬਥੇਰਾ ਕੁਛ ਕਹਿੰਦੇ ਆ, ਪਰ ਕਹਿੰਦੇ ਵੀ ਕੁਛ ਨਹੀਂ ਵੀ ਦੇਵਾਂਗੇ, ਆਹ ਕੁਛ ਦੇਵਾਂਗੇ, ਦਿੱਤੇ ਤੂੰ ਜਾਣੀ ਆ, ਪਰ ਦਿੰਦੇ ਵੀ ਕੁਛ ਨਹੀਂ।
ਅਸਲ 'ਚ ਪਤਾ ਕੀ ਹੈ ਨਾ ਬਾਈ, ਜਿਹੜਾ ਗਰੀਬੀ ਦਾ ਔਕਾ ਉਹਨੂੰ ਮੂਹਰੇ ਨਹੀਂ ਹੋਣ ਦਿੰਦਾ ਕੋਈ।
ਕੌਣ ਨਹੀਂ ਹੋਣ ਦਿੰਦਾ?
ਆ ਜਿਹੜੇ ਪਹਿਲਾਂ ਨੀਲੇ ਪੱਗ ਵਾਲੇ, ਪੀਲੇ ਪੀਲੇ ਪੱਗ ਵਾਲੇ ਸਾਰੇ ਮੂਹਰੇ ਹੁੰਦੇ ਨੇ, ਇਹ ਸਾਡੇ ਵਰਗੇ ਤਾਂ ਪਿੱਛੇ ਹੁੰਦੇ ਹੈਗੇ, ਸਾਨੂੰ ਨੀ ਅੱਗੇ ਵਧਣ ਦਿੰਦੇ।
ਤੁਸੀਂ ਫਿਰ ਜਦੋਂ
ਹੁਣ ਮੇਰੀ ਉਮਰ ਪੈਂਤੀ ਸਾਲ ਦੀ ਹੋ ਗਈ ਬਾਈ, ਸਾਡੇ ਨਹਿਰੀ ਪਾਣੀ ਨਹੀਂ ਦੇਖਿਆ ਵਾਟਰ ਬਾਕਸ 'ਚ, ਉਹੀ ਖਾਰਾ ਪਾਣੀ ਆਉਂਦਾ, ਉਹ 'ਚ ਕਾਲਾ ਪੀਲੇ ਤੁਸੀਂ ਚੈੱਕ ਕਰਵਾ ਲਓ। ਸਾਡੇ ਸਾਰੇ ਜਵਾਕ ਖਰਾਬ ਹੋਈ ਜਾਂਦੇ ਵਿਚਾਰੇ, ਨਿਆਣੇ ਨਿਆਣੇ ਸਭ ਨੂੰ ਬਿਮਾਰੀ ਹੈਗੀ। ਤੁਸੀਂ ਇੱਕ ਦਾ ਵੀ ਟੈਸਟ ਕਰੋ, ਸਭ ਨੂੰ ਕਾਲਾ ਪੀਲੀ ਆਊਗਾ। ਆਰ ਓ ਆਰ ਓ ਨਹੀਂ ਸਾਡੇ ਚੱਲਦਾ ਸਿਸਟਮ ਚੰਗੀ ਤਰ੍ਹਾਂ, ਉਹ ਫੇਲ ਹੋ ਗਿਆ। ਹੂੰ। ਬਸ ਆਹ ਦੇਖ ਲਓ ਹੁਣ ਤੋਂ ਜਿਹੜੀ bhagwant mann ਦੀ ਸਰਕਾਰ ਆਈ ਸੀ, ਇਹਨੇ ਵੀ ਕੁਝ ਨਹੀਂ ਕੀਤਾ। ਸਾਡੇ ਪਿੰਡ ਦਾ ਤਾਂ ਕੁਝ ਵੀ ਨਹੀਂ ਹੋਇਆ ਵਿਕਾਸ।
ਪੰਜਾਬ ਸਰਕਾਰ ਤਾਂ ਕਹਿੰਦੀ ਹਸਪਤਾਲਾਂ ਦੇ ਵਿੱਚ ਇਲਾਜ ਫ੍ਰੀ ਕਰਵਾਤਾ, ਜੋ ਮਰਜ਼ੀ ਜਾਓ ਉੱਥੇ, ਤੁਹਾਨੂੰ ਪਿੰਡਾਂ ਦੇ ਵਿੱਚ।
ਮੇਰੀ ਗੱਲ ਸੁਣੋ, ਬੰਦਾ ਦਿਹਾੜੀ ਕਰੂ ਕਿ ਇਲਾਜ ਕਰਵਾਊਗਾ? ਪਾਣੀ ਤਾਂ ਉਹਨੂੰ ਪੀਣੀ ਪਊਗਾ ਨਾ ਆਖਰ ਨੂੰ। ਪਾਣੀ ਠੰਡਾ ਹੋਇਆ ਚੱਕ ਕੇ ਪੀ ਲੂਗਾ, ਉਹਨੂੰ ਕੀ ਪਤਾ ਇਹ 'ਚ ਕੀ ਹੈਗਾ। ਹੁਣ ਜੇ ਬੰਦਾ
ਜਿਵੇਂ ਤੁਸੀਂ ਦੱਸਿਆ ਵੀ ਬੱਚਿਆਂ ਨੂੰ ਵੀ ਇਸ ਤਰ੍ਹਾਂ ਦੀ ਬਿਮਾਰੀ ਲੱਗ ਰਹੀ ਹੈ, ਕਿੰਨੇ ਕੁ ਪਰਿਵਾਰ ਨੇ ਇਹੋ ਜਿਹੇ?
ਬਥੇਰੇ ਪਰਿਵਾਰ ਨੇ ਵੀ ਸਭ ਚ ਚੈੱਕ ਕਰਵਾ ਲਓ।
ਪਾਣੀ ਕਿਤੇ ਮਾੜਾ ਬਾਈ, ਪਾਣੀ
ਕੀ ਲੱਗਦਾ ਤੁਹਾਨੂੰ ਜਿਹੜੇ ਹੁਣ ਵਾਅਦੇ ਕਰ ਰਹੇ ਨੇ ਪੂਰੇ ਕਰਦੇ ਨੇ? ਕਿਉਂਕਿ ਲਗਾਤਾਰ ਜਿਵੇਂ ਇਹਨਾਂ ਨੇ ਦੱਸਿਆ ਵੀ ਬਿਮਾਰੀਆਂ ਫੈਲ
ਗੱਪ ਮਾਰ ਕੇ ਗੱਪ ਮਾਰ ਕੇ ਵਗ ਜਾਂਦੇ ਜੀ। ਕੋਈ ਵਾਅਦਾ ਪੂਰੇ ਕੋਈ ਨਹੀਂ ਕਰਦਾ। ਲਾਰੇ ਲੱਪੇ ਲਾ ਕੇ ਤੁਹਾਨੂੰ ਆਹ ਦੇਵਾਂਗੇ, ਆਹ ਦੇਵਾਂਗੇ, ਮੁੜ ਕੇ ਦਿੰਦਾ ਕੋਈ ਕੁਛ ਨਹੀਂ।
ਹੁਣ ਕੀ ਕਹਿੰਦੇ ਨੇ ਜਦੋਂ ਆਉਂਦੇ ਨੇ?
ਹੁਣ ਕਹਿੰਦੇ ਆ ਤੁਹਾਨੂੰ ਲੱਖ ਰੁਪਇਆ ਪਾਵਾਂਗੇ ਗਰੀਬ ਤਬਕੇ ਨੂੰ, ਪਰ ਲਾਰੇ ਨੇ ਬਸ, ਉਹਨੇ ਦਿੰਦਾ ਕੁਛ ਨਹੀਂ ਕੋਈ।
ਤੁਹਾਡੀ ਉਮਰ ਲੰਘ ਗਈ ਵੋਟਾਂ ਪਾਉਂਦਿਆਂ ਦੀ, ਵੋਟਾਂ ਪਾਉਂਦੇ ਹੋ ਤੁਸੀਂ ਹਰ ਵਾਰ ਜਦੋਂ ਵੀ ਵੋਟਾਂ ਆਉਂਦੀਆਂ ਨੇ ਵੋਟਾਂ ਪਾਉਂਦੇ?
ਸਾਨੂੰ ਤਾਂ ਇੱਕ ਰੁਪਇਆ ਸਮਾਨ ਦਿੱਤਾ ਨੇ।
ਲੋਕਾਂ ਦੇ ਘਰ ਆ ਜਾਂਦੇ ਆ ਵੀ ਬੱਚੀ, ਉਹ ਮੋੜ ਦਿੰਦੇ ਆ, ਉਹ ਵਾਪਸ ਹੋ ਜਾਂਦੇ ਆ।
ਜਦੋਂ ਹਰ ਵਾਰ ਵੋਟਾਂ ਪਾਉਂਦੇ ਆ ਆਪਾਂ, ਇਹੀ ਲੀਡਰ ਆਪਣੇ ਕੋਲ ਦੁਬਾਰੇ ਆਉਂਦੇ ਨੇ, ਫਿਰ ਇਹਨਾਂ ਤੋਂ ਆਪਾਂ ਘੇਰਦੇ ਕਿਉਂ ਨਹੀਂ ਪੁੱਛਦੇ?
ਉਦੋਂ ਲਾਰੇ ਲੱਪੇ ਲਾ ਕੇ ਲਾ- ਵਗ ਜਾਂਦੇ, ਲਾਰੇ ਲਾ ਦਿੰਦੇ ਆ, ਤੁਹਾਨੂੰ ਆਹ ਦੇ ਦਾਂਗੇ, ਆਹ ਦੇ ਦਾਂਗੇ, ਮੁੜ ਕੇ ਪੰਜ ਸਾਲ ਆਉਂਦੇ ਨਹੀਂ।
ਸਾਨੂੰ ਕਹਿੰਦੇ ਸਾਨੂੰ ਮੌਕਾ ਦਿਓ ਜੀ, ਸਾਨੂੰ ਮੌਕਾ ਦਿਓ, ਤੁਹਾਡੇ ਘਰ ਬਣਾਵਾਂਗੇ, ਤੁਹਾਨੂੰ ਪਲਾਟ ਦੇਵਾਂਗੇ। ਮੁੜ ਕੇ ਉਹ ਬਸ ਕਿਹੜਾ ਦੇਣਾ ਸੀ, ਕਿਹੜਾ ਲੈਣਾ ਸੀ, ਕਿਹੜਾ ਆਪਦਾ ਜਿੱਤ ਜਾਂਦੇ ਨੇ ਜਿਹੜੇ ਜਿੱਤਿਆ ਜਾਂਦਾ।
ਕਿਵੇਂ ਬੇਬੇ?
ਵਾਹ, ਆਏ ਵਾਰੀ ਕਹਿੰਦੇ ਸਾਨੂੰ ਵੀ ਪਲਾਟ ਕੱਟਾ ਕੋਈ ਕੱਟਦਾ ਹੈ ਨਹੀਂ, ਵੋਟਾਂ ਲੈ ਕੇ ਚੁੱਪ ਕਰ ਜਾਂਦੇ ਆ। ਗਰੀਬਾਂ ਦਾ ਕੋਈ ਝਾਕੋ ਗਰੀਬਾਂ ਕੰਨੀ। ਹਾਂ, ਭੁੱਖੇ ਕਿਸੇ ਪੁੱਛੇ ਸਰ ਵੀ ਸਿਆਜ ਕਿੰਨੀ ਮਹਿੰਗਾਈ ਸੀ, ਵੀ ਕੋਈ ਕਿਸੇ ਨੂੰ ਸ਼ੇਰ ਆਟਾ ਦੇ ਜੇ।
ਇਹਨਾਂ ਨੂੰ ਐ ਪੁੱਛੋ ਜੀ ਵੀ ਇਹਨਾਂ ਨੇ ਕਿੰਨੇ ਘਰ ਪਾਏ ਸਾਡੇ ਦੂਲਾ, ਜਦੋਂ ਤੱਕ ਸਹੀ ਕਰਾਓ ਕਿਹੜਾ ਘਰ ਪਾਏ ਨੇ।
ਹਾਂ
ਜੇ ਇੱਕ ਦੋ ਪੈ ਗਏ ਉਹ ਪਹੁੰਚੋ ਪਾਤੇ, ਉਹ ਵੀ ਕਿਤੇ ਸੱਤਾਂ ਵਿਚਾਲੇ ਖੜੀ ਰਹਿੰਦੀਆਂ ਨੇਗੀਆਂ।
ਤੇਰੇ ਪਾਇਆ ਅਗਲੇ ਦੇ ਇੰਨੇ ਡੁੰਡੇ ਨਹੀਂ ਸਿਰ ਤੇ ਜਿੰਨੇ ਕਰਜ਼ਾ ਸਿਰ ਤੇ ਆ ਪਾਇਆ ਜੇ ਕਿਸੇ ਨੇ ਪੁੱਤ।
ਫੇਰ ਵੋਟਾਂ ਲੈਣ ਆਉਣਗੇ, ਝਾੜੂ ਵਾਲੇ ਵੀ ਆਉਣਗੇ?
ਕੋਈ ਕਿਸੇ ਨੂੰ ਕਿਸੇ ਨੂੰ ਨਹੀਂ ਪਾਉਂਦੇ। ਅੱਜ ਖੜੇ ਨੇ ਹੁਣ ਵੋਟਾਂ ਬੰਨੇ ਪੁੱਤ ਕਰੀ ਕਰ
ਕਟਾ ਕੇ ਵੋਟਾਂ।
ਕਿਵੇਂ?
ਵੋਟਾਂ ਫਿਰ ਪਾਵਾਂਗੇ ਪਲਾਟ ਕਟਾ ਕੇ।
ਅੱਛਾ।
ਹਾਂ, ਹੋਰ
ਪੱਖੋ ਪੱਖੀ ਪਾਏ ਆ
ਬੇਬੇ, ਹੁਣ ਵੀ ਆ ਕੇ ਕਹਿੰਦੇ ਨੇ, ਤੁਹਾਨੂੰ ਵੀ ਕਹਿੰਦੇ ਨੇ ਸਰਕਾਰ ਹਾਂ,
ਹਾਂ, ਸਾਰੇ ਪਰਿਵਾਰ ਹੀ ਕਹੀ ਜਾਂਦਾ। ਮਿੱਠੀਆਂ ਗੋਲੀਆਂ ਦੇ ਕੇ ਟੱਪ ਜਾਂਦੇ ਆ।
ਅੱਛਾ।
ਉਹ ਚੂਸ ਜਾਂਦੇ ਆ।
ਸਾਡੇ ਪਾਣੀ ਨਹੀਂ ਚੱਜਦਾ, ਬਾਰ੍ਹਵੀਂ ਦਾ ਸਕੂਲ ਨਹੀਂ, ਕੁੜੀਆਂ ਸਾਡੀਆਂ ਮਟਿਆਰਾਂ ਬਾਹਰਲੇ ਪਿੰਡਾਂ 'ਚ ਜਾਂਦੀਆਂ ਨੇ। ਸਾਡਾ ਪਿੰਡ ਬੀਪੀਐਲ 'ਚ ਨਹੀਂ, ਸਾਡਾ ਪਿੰਡ ਬੀਪੀਐਲ 'ਚ ਕਰਨ ਕਰ- ਸਾਡਾ ਨਹਿਰੀ ਪਾਣੀ ਆਉਣਾ ਚਾਹੀਦਾ, ਬਾਰ੍ਹਵੀਂ ਦਾ ਸਕੂਲ ਹੋਣਾ ਚਾਹੀਦਾ, ਸਾਡੀਆਂ ਕੁੜੀਆਂ ਮਟਿਆਰਾਂ ਬਾਹਰ ਜਾਂਦੀਆਂ ਨੇ।
ਸਰਕਾਰ ਕਹਿੰਦੀ ਸੀ ਔਰਤਾਂ ਨੂੰ ਹਜ਼ਾਰ ਰੁਪਇਆ ਮਹੀਨਾ ਦਿਆ ਕਰਾਂਗੇ।
ਸਾਨੂੰ ਪੂਰਾ ਵੀ ਨਹੀਂ ਦਿੰਦੇ ਪੁੱਤ, ਹਜ਼ਾਰ ਕਿਹੜਾ ਪੁੱਤ, ਕੁਛ ਨਹੀਂ ਪਾਇਆ ਪੁੱਤ ਵੇ।
ਪਾਇਆ ਤਾਂ ਇੱਕ ਰੁਪਿਆ ਵੀ ਨਹੀਂ।
ਹਾਂ।
ਅੱਛਾ, ਕਿਵੇਂ?
ਪਾਇਆ ਤਾਂ ਭਾਈ ਇੱਕ ਰੁਪਿਆ ਵੀ ਨਹੀਂ, ਕਹਿੰਦੇ ਹਜ਼ਾਰ ਪਾਉਣਗੇ।
ਅੱਛਾ।
ਹਾਂ।
ਤੁਹਾਡੇ ਪਿੰਡ 'ਚ ਕਿੰਨੇ ਕੁ ਕੰਮ ਹੋਏ ਨੇ?
ਸਾਡੇ ਕਿਹੜੇ ਕੰਮ ਹੋਏ ਪੁੱਤ, ਸਾਡੇ ਤਾਂ ਕੰਮ ਹੋਏ ਹੀ ਨਹੀਂ। ਗਰੀਬਾਂ ਦੇ ਕਿਹੜੇ ਕੰਮ ਹੋਏ ਆਗੇ? ਗਰੀਬਾਂ ਦਾ ਤਾਂ ਕੁਝ ਨਹੀਂ ਬਣਦਾ ਹੈਗਾ।
ਫਿਰ ਹੋਰ ਕੰਮ ਕਿਹਦੇ ਹੁੰਦੇ ਨੇ?
ਕੰਮ ਹੁਣ ਸਾਨੂੰ ਕੀ ਪਤਾ ਬਾਈ ਕਿਹਦੇ ਹੁੰਦੇ ਆ, ਕੰਮ ਹੀ ਨਹੀਂ ਬਣਦੇ ਜਦੋਂ
ਜੇ ਪੰਜ ਸੱਤ ਪੈਸੇ ਕੰਮ ਕਰਤਾ ਜੇ।
ਕੀ ਸੋ ਜਿਹੜੇ ਆਉਂਦੇ ਨੇ ਲੀਡਰ ਜੀ, ਗੱਲਬਾਤ ਵੀ ਕਰਦੇ ਨੇ ਪਿੰਡਾਂ 'ਚ, ਕੀ ਕਹਿੰਦੇ ਨੇ ਹੁਣ ਜਦੋਂ ਆਉਂਦੇ ਨੇ?
ਕੀ ਕਹਿਣਾ ਸੀ ਭਾਈ, ਅਸੀਂ ਮਿੱਠੀਆਂ ਗੋਲੀਆਂ ਦੇ ਕੇ ਉਹ ਵਗ ਜਾਂਦੇ ਨੇ। ਹੂੰ, ਉਹਨਾਂ ਨੇ ਕੀ ਕਹਿਣਾ?
ਲੱਕੜ ਦੀ ਟੋਪੀ ਦਿੰਦੇ ਨੇ ਜਿਹੜੀ ਚੂਸੀ ਜਾਵੇ ਨਾ ਮੁੱਕੇ ਉਹ ਹੈ। ਆਹ ਘਰ ਦੇਖੋ, ਉਹ ਸਾਹਮਣੇ ਦੇਖੋ, ਇੱਥੋਂ ਇੱਥੋਂ ਖੜ ਕੇ ਦੇਖ ਲਓ ਸਾਹਮਣੇ, ਜਮਾ ਡਿੱਗਣ ਵਾਲਾ ਹੋ ਰਿਹਾ। ਕਿਸੇ ਨੇ ਕੋਈ ਹੈਲਪ ਨਹੀਂ ਕਰੀ ਕਿਸੇ ਨੇ। ਜਦ ਆਏ ਨਹੀਂ ਪਤਾ ਕਿਦੋਂ ਵੀ ਕਿਦੋਂ ਵੀ ਦੱਬ ਸਕਦੀ ਉਹ ਸੱਤ।
ਉਹ ਤਾਂ ਕਹਿੰਦੇ ਪ੍ਰਧਾਨ ਮੰਤਰੀ ਯੋਜਨਾ ਤਹਿਤ ਘਰ ਪਾ ਰਹੇ।
ਮਾੜਾ ਜਿਹਾ ਇੱਧਰ ਦੀ ਹੋ ਕੇ ਦੇਖੋ ਤਾਂ ਸਹੀ।
ਸਾਲ ਪਾਇਆ ਭਾਈ, ਸਾਲ ਭਰ ਤਾਂ ਇੱਥੇ ਜੱਕਦੇ ਰਹੇ ਹਾਂ ਥਾਈ ਚ ਅਸੀਂ, ਮਸਾਂ ਸੱਤ ਪਾਈ ਆ ਸਾਡੀ ਤਾਂ ਦੋ ਸਾਲਾਂ ਤੋਂ।
ਇਹਨਾਂ ਦਾ
ਵਿਆਜੂ ਸਵਾਏ ਚੱਕ ਚੱਕ ਕੇ
ਮੇਰੀ ਗੱਲ ਸੁਣੋ ਵੀ ਚਲੋ ਇਹ ਕਹਿੰਦੇ ਨੇ ਘਰ ਪਾਵਾਂਗੇ, ਸਾਡੇ ਘਰ ਦੇਖਣ ਦਾ ਸੀ ਆ ਕੇ ਕਿਹੜੇ ਪਏ ਨੇ, ਪਤਾ ਲੱਗਿਆ ਨਾ ਤੁਹਾਨੂੰ ਵੀ ਪਤਾ ਲੱਗੇ ਵੀ ਕਿੰਨੇ ਕੁ ਪਤੇ ਇਹਨਾਂ ਨੇ। ਕਹਿੰਦੇ ਨੇ ਦੇਖਣ ਵੀ ਆ ਕੇ ਮੌਕਾ ਵੀ ਕਿਹਦੇ ਕੁਝ ਬਣਿਆ।
ਲੀਡਰ ਆਉਣਗੇ ਪਿੰਡਾਂ 'ਚ, ਫਿਰ ਕੀ ਕਹੋਗੇ ਉਹਨਾਂ ਨੂੰ? ਕੀ ਕਰੋਗੇ ਤੁਸੀਂ?
ਇਹਨਾਂ ਨੂੰ ਇਹੀ ਜਵਾਬ ਆ ਸਾਡਾ। ਹਾਂ ਹਾਂ ਕਰਾਂਗੇ ਵੀ ਤੁਸੀਂ ਘਰ ਕਹਿੰਦੇ ਨੇ ਦੱਸੋ ਤਾਂ ਅਸੀਂ ਕਿਹੜੇ ਪੈ ਗਏ।
ਡਰ ਨਹੀਂ ਲੱਗਦਾ, ਅੱਜ ਤਾਂ ਸਿੱਧੇ ਆ। ਹਾਂ, ਕੋਈ ਆ ਜਾਣ, ਅੱਜ ਤਾਂ ਆਖਾਂਗੇ ਵੀ ਸਾਡਾ ਕੰਮ ਨਹੀਂ ਬਣਾਇਆ ਭਾਈ ਸਰਕਾਰ ਨੇ।
ਬੇਬੇ ਕੀ ਕਹੋਗੇ?
ਹਾਂ, ਬਸ ਆ ਜਿਵੇਂ ਬੋਲੀ ਹੁਣ ਬੋਲੀ ਜਾਵਾਂਗੇ ਵੀ ਸਾਡੇ ਕੰਮ ਹੀ ਨਹੀਂ ਬਣਾਇਆ। ਅਸੀਂ ਪਾਣੀ ਬੰਨੂਆ ਜਵਾ ਕੇ ਖਾਂਦੇ ਆ, ਖਾਰਾ ਪਾਣੀ ਪੀਂਦੇ ਆ, ਕੱਸੀ ਦਾ ਪਾਣੀ ਮਿਲਦਾ ਸਾਨੂੰ।
ਬੇਬੇ, ਕਹਿੰਦੇ ਇੱਥੇ ਨਿੱਕੇ ਨਿੱਕੇ ਜਵਾਕ ਬਿਮਾਰ ਹੋ ਗਏ।
ਹਾਂ ਹਾਂ ਪੁੱਤ, ਪਾਣੀ ਮਾੜਾ, ਪਾਣੀ ਮਾੜਾ, ਹਾਂ ਪਾਣੀ ਕਰਕੇ ਆ। ਪਾਣੀ ਤਾਂ ਚੱਜ ਦਾ ਕ- ਹੋਵੇ, ਪਾਣੀ ਤਾਂ ਪੀਣ ਨੂੰ ਵਧੀਆ ਹੋਵੇ ਪੁੱਤ।
ਬਾਪੂ, ਬਜ਼ੁਰਗਾਂ ਨੂੰ ਪੈਨਸ਼ਨ ਪੁਨਸ਼ਨ ਆ ਰਹੀ ਹੈ?
ਪੈਨਸ਼ਨ ਪੰਦਰਾਂ ਸੌ ਆਉਂਦੀ ਹੈ, ਉਹ ਵੀ ਉਹ ਵੀ ਦੋ ਮਹੀਨਾ ਟਪਾ ਕੇ।
ਅੱਛਾ।
ਮਹੀਨਾ ਟਪਾ ਕੇ ਅਗਲੇ ਮਹੀਨੇ ਚ ਦਿੰਦੇ ਆ।
ਕਿਹੜੀ ਪਾਰਟੀ ਦੇ ਬੰਦੇ?
ਅੱਛਾ ਅੱਛਾ। ਕੀ ਕੰਮ ਹੋਏ ਨੇ ਪਿੰਡ 'ਚ ਤੁਹਾਡੇ?
ਨਾ, ਕੋਈ ਨਹੀਂ ਹੋਇਆ। ਕਿਸੇ ਦਾ ਪਲਾਟ ਨਹੀਂ, ਕਿਸੇ ਦਾ ਕੋਈ ਘਰ,
ਕੁਛ ਨਹੀਂ। ਕੀ ਬਾਈ, ਜਦੋਂ ਹੁਣ ਆਉਂਦੇ ਨੇ ਉਹਨਾਂ ਨੂੰ ਸਵਾਲ ਸਵੂਲ ਪੁੱਛਦੇ ਹੋ ਤੁਸੀਂ ਕੋਈ?
ਸਵਾਲ ਜੱਟ ਹੀ ਨਹੀਂ ਪੁੱਛਣ ਦਿੰਦੇ ਸਾਨੂੰ। ਉਹ ਪਹਿਲੀ ਵਾਰ ਤੁਸੀਂ ਬਹਿ ਜਾਓ, ਅਸੀਂ ਆਪੇ ਕਰਾਂਗੇ। ਆਹੇ ਤੇ ਭੈਣ ਚੋ ਸਾਡੇ ਜੱਟ ਹੀ ਬੈਠਾ ਬੋਲਣੀ ਨਹੀਂ ਦਿੰਦੇ। ਹਾਂ, ਉਹ ਮੂਹਰੇ ਹੋ ਕੇ ਆਉਂਦੇ ਨੇ, ਬਹਿ ਜਾ ਬਾਈ, ਬਹਿ ਜਾ, ਅਸੀਂ ਆਪੇ ਕਰਾਂਗੇ। ਉਹ ਤੇ ਪੈਰ ਬੋਲਣੀ ਦਾ ਕੱਲ ਆਹ ਮੁੰਡੇ ਦੀ ਮਾਂ ਬੋਲੀ ਇੱਥੇ ਮੜਾ ਜਾ ਜਰਕ ਨੇ ਲੀਡਰ ਉੱਡ ਕੇ ਨਾਲੇ ਵੋਟ ਕੱਲ੍ਹ ਜੀਤ ਮਹਿੰਦਰ ਆਇਆ ਸੀ।
ਕੌਣ ਆਇਆ ਸੀ ਕੱਲ੍ਹ ਤੁਹਾਡੇ? ਉਹ ਪਹਿਲਾਂ ਆਇਆ ਸੀ ਤੁਹਾਡੇ ਕੋਲ?
ਕਦੇ ਵੀ ਨਹੀਂ ਆਇਆ।
ਕੀ ਲੱਗਦਾ ਤੁਹਾਨੂੰ ਇਹ ਬੰਦਾ ਹੁਣ ਕਿਵੇਂ ਆ, ਕਿਵੇਂ?
ਕੀ ਪਤਾ ਹੁਣ ਆਪਾਂ ਨੂੰ ਜਦ ਆਪਾਂ ਦੇ- ਜਦ ਦੇਖੀ ਪਹਿਲੀ ਵਾਰ ਹੈ।
ਵੀ ਹੁਣ ਹੁਣ ਤੁਸੀਂ ਇਹਦੇ ਕੰਨੀਓ ਹੋਰ
ਹਾਂ।
ਇਹ ਇਹ ਜਿਹੜੇ ਕਾਂਗਰਸ ਵਾਲੇ ਆਉਂਦੇ ਆ, ਕਾਂਗਰਸ ਵਾਲੇ ਆਉਂਦੇ ਨੇ, ਇਹਨਾਂ ਨੂੰ ਜਾਣਦੇ ਹੋ ਤੁਸੀਂ?
ਕਿਹੜੇ ਨੂੰ?
ਆ ਜਿਹੜਾ ਜੀਤ ਮਹਿੰਦਰ ਦੀ ਗੱਲ ਕਰ।
ਨਾ ਜਾਣਦੇ ਨਹੀਂ।
ਅੱਛਾ, ਕਿ- ਕਿ- ਕਿਹੋ ਜਿਹਾ ਲੱਗਦਾ ਇਹ ਬੰਦਾ ਤੁਹਾਨੂੰ?
ਇਹ ਬੰਦਾ ਤਿੰਨ ਚਾਰ ਪਾਰਟੀਆਂ ਬਦਲ ਕੇ ਬਦਲ ਕੇ ਆਇਆ।
ਕਿਵੇਂ ਜੀ?
ਤਿੰਨ ਚਾਰ ਪਾਰਟੀਆਂ ਬਦਲ ਬਦਲਦੀਆਂ ਨੇ।
ਹਾਂ।
ਦਿੱਲੀ ਪੱਗ ਬਣਾ ਕੇ ਚਿੱਟੀ ਬੰਨ੍ਹ ਲੈਂਦਾ, ਕਦੇ ਬੰਨ ਖਾਈ ਬੰਨ ਲੈਂਦਾ।
ਅੱਛਾ।
ਹੁਣ ਬਦਲ ਚੌਥੀ ਵਾਰ ਬਦਲ ਕੇ ਆਇਆ।
ਕਿੱਥੇ ਆਇਆ ਹੁਣ?
ਕੱਲ ਆਇਆ ਕਿੱਥੇ।
ਅੱਛਾ, ਕੀ ਕਹਿੰਦੇ ਜੀ?
ਬਸ ਆਹੀ ਹੈ, ਕਹਿਣਾ ਕੀ ਉਹਨੇ?
ਪਹਿਲਾਂ ਕਾਲੀਆਂ ਸੀ, ਇਹ ਬਦਲ ਕੇ ਹੁਣ ਇੱਧਰ ਆ ਗਿਆ, ਆਹ ਕਾਂਗਰਸ ਚ ਆ ਗਿਆ। ਹੂੰ।
ਅੱਛਾ।
ਦੱਸਦੇ ਕੱਲ ਹੀ ਦੱਸਦੇ, ਕਹਿੰਦੇ ਪਹਿਲਾਂ ਕਾਲੀਆਂ ਸੀ, ਹੁਣ ਕਾਂਗਰਸ
ਗਿਆ ਉਹ ਨਹੀਂ ਪਾਇਆ ਕਿਸੇ ਨੇ।
ਕੀ ਕਹਿ ਕਹਿ ਕੇ ਗਿਆ ਫਿਰ?
ਹੁਣ ਇਹ ਕਹਿੰਦੇ ਪਹਿਲੀ ਗ੍ਰਾਂਟ ਆ ਕਿ ਤੁਹਾਡੇ ਪਿੰਡ ਨੂੰ ਦੇਊਂਗਾ ਇੱਥੇ ਤੁਹਾਡੇ ਆਹ ਜ਼ਿਲ੍ਹੇ ਨੂੰ, ਸਰਦੂਲਗੜ੍ਹ ਜ਼ਿਲ੍ਹੇ ਨੂੰ। ਅੱਗੇ ਤਾਂ ਕਿਸੇ ਨੇ ਦਿੱਤੇ ਨਹੀਂ ਭਾਈ, ਇਹ ਦਿੱਤੇ ਤਾਂ ਕਹਿੰਦੀ।
ਕਿਵੇਂ ਬੇਬੇ?
ਬਾਦਲ ਕਹਿ ਵੀ ਦੇਖਣਾ ਕੀ ਕੀ ਬਣਾਇਆ।
ਮਕਾਨਾਂ ਦੀ ਵੀ ਵੀਡੀਓ ਬਣਾਓ ਨਾ, ਝੁੰਬੀਆਂ 'ਚ ਬੈਠੇ ਜਿਵੇਂ ਬ- ਜਿਵੇਂ ਉਹਨਾਂ ਦੀਆਂ ਝੁੰਬੀਆਂ ਹੁੰਦੀਆਂ ਨੇਗੀਆਂ ਮ- ਕਾਗਜ਼ ਚੁਗਣਿਆਂ ਦੀਆਂ, ਜਾ ਕੇ ਦੇਖ ਲਓ ਉਹੀ ਝੁੰਬੀ ਹੈ।
ਤੁਸੀਂ ਉਹ ਲੀਡਰ ਆਉਂਦੇ ਜਿਹੜੇ, ਉਹਨਾਂ ਨੂੰ ਲਿਜਾ ਫੜੋ ਬਾਂਹ ਉਹਨਾਂ ਦੀ ਲੈ।
ਹਾਂ। ਫਿਰ ਐਂ ਗੱਲ ਕਰਦੀ ਆਂਗੀ ਆ ਇਹਨੇ ਬਾ- bhagwant mann ਨੇ ਜਮਾ ਭੈਣ ਚੋਤੀ।
ਇੱਕ ਮਿੰਟ।
ਇਹਨੇ ਕੀ ਕੀਤਾ ਹੈਗਾ? ਕਣਕ ਬੰਦ ਕਰਤੀ, ਪੰਜਾਹ ਪੰਜਾਹ ਹਜ਼ਾਰ ਬਿਜਲੀ ਦਾ ਆਇਆ ਪਿਆ ਹੈਗਾ, ਪਾਣੀ ਸਾਡੇ ਪਿੰਡ 'ਚ ਨਹੀਂ ਹੈਗਾਗਾ, ਧੁੱਪੇ ਛਾਵੇਂ ਹੋਈ ਜਾਂਦੇ ਆ, ਕਿਤੇ ਕੋਈ ਛਾਂ ਨਹੀਂ ਬੈਠਣ ਨੂੰ ਹੈਗੀ ਹੈ, ਤੇ ਪਸ਼ੂਆਂ ਦਾ ਬੁਰਾ ਹਾਲ ਹੈ, ਖਾਰਾ ਪਾਣੀ ਦਿੰਦੇ ਆ, ਮੁੱਲ ਦਾ ਪਾਣੀ ਪੀਂਦੇ ਆ, ਨਹਿਰ ਦਾ ਦਸ ਰੁਪਈਆਂ ਦੀ ਬਾਲਟੀ ਲੈਂਦੇ ਆ, ਉਹ ਪਾਣੀ ਪੀਂਦੇ ਆ ਅਸੀਂ ਲੈ ਕੇ ਮੁੱਲ ਦਾ। ਵੋਟ ਤਾਂ ਅਸੀਂ, ਮੈਂ ਤਾਂ ਬਾਦਲ ਨੂੰ ਪਾਉਂਗੀ, ਮੈਂ ਨਹੀਂ ਕਿਸੇ ਤੋਂ ਡਰਦੀ, ਮੈਂ ਤਾਂ ਕਾਲੀਆਂ ਨੂੰ
ਕਾਲੀਆਂ ਨੂੰ ਪਾਵਾਂਗੇ, ਜੱਜ ਕੇ ਪਾਵਾਂਗੇ ਵੋਟ ਅਸੀਂ ਹੁਣ ਤਾਂ।
ਕੇ ਪਾਵਾਂ ਕਿ ਕਿੰਚਾ ਮੈਨੂੰ ਹੋ ਗਿਆ ਇੱਥੇ ਪੰਤਾਲੀ ਸਾਲ ਆਈ ਨੂੰ, ਪੰਤਾਲੀ ਸਾਲਾਂ ਦੀ ਭੂੰਦੜ ਨੂੰ ਵੋਟਾਂ ਪਾਉਣੀ ਆ, ਕਿਸੇ ਤੋਂ ਦੀ ਭੈਣ ਨਹੀਂ ਚੋਦੀ, ਇੱਕ ਰੁਪਿਆ ਨਹੀਂ ਲਿਆ।
ਗਾਲ ਕਿਤੇ ਨਹੀਂ ਹੈ।
ਨਾ ਇੱਕ ਰੁਪਿਆ ਨਹੀਂ ਲਿਆ।
ਨਾ ਫਿਰ ਅਗਲਾ ਕਹਿੰਦਾ
ਜਿਹੜੇ ਜਿਹੜੇ ਹੁਣ ਆਮ ਆਦਮੀ ਵਾਲੇ ਆਉਂਦੇ ਆਮ ਆਦਮੀ ਵਾਲੇ ਆਉਂਦੇ, ਇਹ ਕਹਿੰਦੇ ਅਸੀਂ ਕੰਮ ਹੀ ਬਹੁਤ ਕਰਦੇ।
ਆਉਂਦੇ ਆ ਖਰੇ। ਅਸੀਂ ਤਾਂ ਸਾਡਾ ਤਾਂ ਭਾਈ ਇੱਕ ਧੱਕਾ ਨਹੀਂ ਕਰਿਆ। ਪਿਲਛਣ ਨੇ ਜਿਹੜਾ ਇਹਨਾਂ ਨੇ ਇਹਨੇ ਵਾਅਦੇ ਕਰੇ ਸੀ bhagwant mann ਨੇ। ਅੱਛਾ, ਇਹਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਿਆ, ਹੁਣ ਤੂੰ ਐ ਹਿਸਾਬ ਲਾ ਲਾ ਵੀ ਕਾਏ ਸਾਲ ਹੋ ਗਏ ਇਹਨੂੰ ਜਿੱਤੇ ਨੂੰ, ਉਹ ਅੱਧੇ ਤੋਂ ਲਾ ਕੇ ਸਾਨੂੰ ਢਾਈ ਸਾਲਾਂ ਦਾ ਹਜ਼ਾਰ ਹਜ਼ਾਰ ਦੇਵੇ।
ਪੱਚੀ ਮਹੀਨੇ ਦਾ ਪੱਚੀ ਹਜ਼ਾਰ ਬਣ ਗਿਆ।
ਪੱਚੀ ਹਜ਼ਾਰ ਬਣ ਗਿਆ, ਪੱਚੀ ਪੱਚੀ ਹਜ਼ਾਰ ਰੁਪਿਆ ਦੇਵੇ ਸਾਨੂੰ bhagwant mann, ਫਿਰ ਫਿਰ bhagwant mann ਨੂੰ ਵੋਟ ਨਹੀਂ ਪੈਂਦੀ, ਅਸੀਂ ਤਾਂ ਪਾਉਂਦੇ ਨਹੀਂ।
ਨਾ।
ਤੇ ਜਿਹੜਾ ਇਹਨਾਂ ਦਾ bhagwant mann ਦਾ ਅ, ਉਮੀਦਵਾਰ ਆ, ਉਹ ਵੀ ਆਉਂਦਾ, ਕੱਲ ਕਾਂਗਰਸ ਵਾਲੇ ਵੀ ਆਏ ਸੀ।
ਆਏ ਸੀ, ਫਿਰ ਕੀ ਪਾਈਏ ਉਹਨਾਂ ਨੂੰ ਜੇ ਕੁਝ ਪਾਇਆ ਨਹੀਂ, ਕਰਿਆ ਨਹੀਂ ਕੁਝ। ਕਾਂਗਰਸ ਜਿੱਤ ਜੇ, ਕਾਲੀ ਜਿੱਤ ਜਾਣ, ਇਹਨਾਂ ਦਾ ਕੋਈ ਸਾਨੂੰ ਗੁੱਸਾ ਨਹੀਂ। ਕਾਂਗਰਸ ਜਿੱਤ ਜੇ, ਕਾਲੀ ਜਿੱਤ ਜਾਣੇ, ਤਾਂ ਦੋ ਮੱਲਣਗੇ ਢਹਿਣਗੇ, ਪਰ ਤੀਜੀ ਪੀੜ੍ਹੀ ਨਾ ਆਵੇ।
ਕਿਉਂ?
ਹਾਂ, ਤੀਜੀ ਦਾ ਕਰਿਆ ਕੀ ਆ? ਦਸ, ਮੇਰੀ ਗੱਲ ਸੁਣ, ਤੀਹ ਕਿਲੋ ਦਾ ਕੱਟਾ ਆਉਂਦਾ ਸੀ ਕਣਕ ਦਾ, ਅੱਜ ਦਸ ਕਿਲੋ ਮਿਲੀ ਹੈ। ਅੱਜ ਕਣਕ ਦਸ ਕਿਲੋ ਮਿਲੀ ਹੈ, ਅੱਜ ਮੌਕੇ ਤੇ ਦਸ ਕਿਲੋ ਕਣਕ ਮਿਲੀ ਹੈ। ਇਹ ਹੁਣ ਇਹ ਵੀ ਬੰਦ ਕਰ ਦੇਣਗੇ, ਇਹ ਵੀ ਬੰਦ ਕਰ ਦੇਣਗੇ। ਇਹਨੇ ਬੁੜੀਆਂ ਨੂੰ ਲਾ ਕੇ ਲਾਰੇ, ਤੁਹਾਨੂੰ ਪੈਨਸ਼ਨਾਂ ਦੇਵਾਂਗੇ, ਤੁਹਾਨੂੰ ਪੈਸੇ ਪਾਵਾਂਗੇ। ਇਹ ਭਗਵੰਤ ਮਾਨ ਨੇ ਵੋਟਾਂ ਲੈ ਲਈਆਂ।
ਬੇਬੇ
ਹੁਣ ਲੈ ਲੈ ਵੋਟਾਂ ਭਗਵੰਤ ਮਾਨ ਮਖਾਂ ਅਕਾਲੀਆਂ ਨੂੰ ਜਿਤਾਵਾਂਗੇ, ਨੂੰ ਪਾਵਾਂਗੇ ਤਾਂ ਬਈ ਜਿਤਾਵਾਂਗੇ, ਅਸੀਂ ਤਾਂ ਕਿਸੇ ਨੂੰ ਵੋਟ ਨਹੀਂ ਪਾਉਂਦੇ, ਕਿਸੇ ਨੂੰ ਨਹੀਂ ਪਾਉਂਦੇ।
ਤੇ ਅ, ਬੇਬੇ, ਜਿਵੇਂ ਹੁਣ ਕਾਂਗਰਸ ਵਾਲੇ ਵੀ ਆ ਰਹੇ ਨੇ, ਅਕਾਲੀ ਦਲ ਵੀ ਆ ਰਹੀ ਹੈ, ਇੱਕ ਬੀਜੇਪੀ ਵਾਲੇ ਵੀ ਆਉਂਦੇ ਨੇਗੇ, ਉਹ ਕਿਵੇਂ ਨੇਗੇ? ਉਹ ਕਿਵੇਂ ਨੇ?
ਭਾਈ ਭਾਈ ਸਾਨੂੰ ਤਾਂ ਕਿਸੇ ਨੇ ਨਹੀਂ ਕੁਛ ਦਿੱਤਾ। ਹਾਂ, ਕੀ ਕਰਾਂਗੇ?
ਇੱਕ ਮਿੰਟ, ਗੱਲ ਕਰਦਾ ਉਹ ਸਾਰੀ ਕਰਾਂਗੇ।
ਹਾਂ ਵੀ ਉਹਨੇ ਵਾਅਦੇ ਪੂਰੇ ਕਰਤੇ ਪਹਿਲਾਂ, ਫਿਰ ਬਸ ਫਿਰ ਵੋਟਾਂ ਕਿੱਥੇ ਲਈ?
ਬੇਬੇ, ਹੌਲੀ ਬੜਾ ਹੌਲੀ।
ਹਾਂ, ਵਾਅਦਾ ਇੱਕ ਨਹੀਂ ਪੂਰਾ ਕਰਿਆ ਨੇ, ਜੇ ਵਾਅਦਾ ਕਰਿਆ ਹੁੰਦਾ ਪੂਰਾ ਮੁੜ ਕੇ ਦੁਬਾਰੇ ਵੀ ਆ ਜਾਂਦਾ ਹੁਣ। ਹਾਂ,
ਅੱਠ ਪਲਾਟ ਦੇ ਦੇਣਾ, ਇੱਕ ਅੱਠ ਵੋਟਾਂ ਫੜ ਲੈਣਗੇ, ਨਹੀਂ ਕੋਈ ਵੋਟ ਨਹੀਂ ਕਿਸੇ ਨੂੰ ਵੀ, ਕੋਈ ਆ ਜੇ। ਹਾਂ, ਆਏ ਕਰੋ ਕਰਦੇ ਆ, ਬਹੁਤ ਕਰਿਆ।
ਹੁਣ ਜੇ ਕੱਲ ਵੀ ਤੁਹਾਡੇ ਆਏ ਸੀ?
ਕਰਿਆ ਸੀ ਸਵਾਲ ਕਰਿਆ, ਹਾਂ, ਬਹੁਤ ਵੀ ਜ਼ਿਕਰ ਸਵਾਲ ਕਰਿਆ, ਕੋਈ ਨਾ ਕਰਾਂਗੇ ਤੁਹਾਡੇ ਵਾਅਦੇ ਪੂਰੇ, ਮਿੱਠੀ ਗੋਲੀ ਦੇ ਜਾਂਦੇ ਨੇ। ਹਾਂ।
ਕੀ ਤੁਸੀਂ ਕੀ ਕਹਿਣਾ ਚਾਹੁੰਦੇ?
ਅੱਛਾ, ਆਂਦਾ ਜੀ, ਪਹਿਲਾਂ ਤਾਂ ਮਾਈਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਕਹੇ ਦਾ ਵਾਧਾ ਉਹ ਉਹਨੇ ਇਹਨਾਂ ਦਾ ਆਇਆ। ਗਰੀਬ ਬੰਦੇ ਆ। ਸਹੀ ਇਹਨੂੰ ਕਣਕ ਨਹੀਂ, ਕਣਕ ਵੀ ਉਤਲੇ ਖਾਂਦੇ ਆ, ਖਾਂਦੇ ਨਹੀਂ, ਪੰਜ ਪੰਜ ਕਿਲੋ ਆਇਆ ਹੁਣ ਸਾਰੇ ਇਹਨਾਂ ਨੂੰ।
ਅੱਛਾ।
ਪੱਕੇ ਨੇ ਪੈਨਸ਼ਨ ਦੇ ਵਿੱਚ ਹਜ਼ਾਰ ਰੁਪਇਆ ਵਾਧਾ ਕਰੇ, ਉਹਨਾਂ ਕੋਲ ਪਹੁੰਚੇ ਨੇ ਵਿਚਾਰੇ ਕੋਲ।
ਘਰ ਕਿਸੇ ਦੇ ਨਹੀਂ ਪਵਾਏ ਤੁਹਾਡੇ?
ਇਹ ਕਿਸੇ ਦਾ ਘਰ ਨਹੀਂ ਪਾਇਆ। ਐਂ ਦੱਸ ਵੀ ਜਾਣ ਕਿੱਧਰ ਹੈ ਵਿਚਾਰੇ? ਦਿਹਾੜੀ ਉੱਥੇ ਜਿਆਦਾ ਜੱਟ, ਜੇ ਜੱਟ ਵੱਧ ਹੁੰਦਾ ਦਿਹਾੜੀ, ਉਹ ਹੀ ਮਰਦਾ ਹੈ।
ਜਦੋਂ ਜਦੋਂ
ਕਿਵੇਂ ਕਿਵੇਂ?
ਘਰ ਕਿਸੇ ਦਾ ਪਾਇਆ ਨਹੀਂ ਛੋਟੇ ਭਾਈ ਯਾਰ, ਇਹ ਸਾਡੇ ਅਗਲੇ ਨੂੰ ਨਾ ਪੱਟ ਕੇ ਲੈ ਜਾਣਾ।
ਕੌਣ ਨਾ ਪੱਟ ਕੇ ਲੈ ਜਾਣਾ?
ਕੋਈ ਵੀ ਆ ਜਿਹੜਾ ਜਿਹਦੀ ਸਰਕਾਰ ਆਉਂਦੀ ਆ। ਹਾਂਜੀ, ਹਾਂ ਹਾਂ, ਜਿਹੜੇ ਜਿਸ ਕੇ ਜਿਹੜੇ ਪਾਏ ਹੋਏ ਆ, ਜਿਹੜੇ ਪਾਏ ਹੋਏ ਆ, ਉਹ ਵੀ ਨਾ ਪੱਟ ਕੇ ਲੈ ਜਾਣਾ। ਸਾਡਾ ਨਾ ਤਾਂ ਲੈਟਰ ਨਾ ਬਾਥਰੂਮ। ਹਾਂ, ਅਸੀਂ ਤਾਂ ਧੱਕੇ ਨਾਲ ਲਵਾਏ ਹੋਏ, ਪਹਿਲਾਂ ਲੈਟਰਾਂ ਆਈਆਂ ਸੀ ਸਾਡੀਆਂ, ਉਹ ਪੰਦਰਾਂ
ਵਜ਼ੀਫਾ ਨਹੀਂ ਆਇਆ ਬਾਈ।
ਕਿਵੇਂ ਬਾਈ?
ਵੀ ਜਵਾਕ ਦਾ ਵਜ਼ੀਫਾ ਨਹੀਂ ਆਇਆ, ਚੌਦਾਂ ਸੌ ਰੁਪਏ ਵਾਧਾ ਆ ਗਿਆ ਸੀਗਾ ਤੇ ਉਹ ਸਾਵਾਂ ਮੜਵਾਇਆ ਸਾਥੋਂ, ਵਾਪਸ ਕਰਵਾਇਆ। ਮੈਂ ਮੌਜ ਕੇ ਮੈਂ ਮੌਜ ਗਿਆ ਭਰ ਕੇ ਆਇਆਗਾ। ਮੇਰੀ ਕੁੜੀ ਦਸਵੀਂ ਚ ਸੀ, ਹੁਣ ਬਾਰ੍ਹਵੀਂ ਚ ਆ ਗਈ। ਮੌਜੀ ਮੈਂ ਆ ਭਰ ਕੇ ਆਇਆ ਵਜ਼ੀਫਾ, ਚੌਦਾਂ ਸੌ ਰੁਪਏ ਵਾਧਾ ਆ ਗਿਆ ਸੀ। ਕਹਿੰਦੀ ਨਹੀਂ, ਪੁਲਿਸ ਕੇਸ ਕਰਾਂਗੇ ਤੁਹਾਡੇ ਤੇ।
ਆਪਣੇ ਬਣਾਉਂਦਾ ਹੈ ਬੁੱਧੂ।
ਹਾਂ।
ਆਪਣੇ ਮਾਰੇ ਹੋਏ ਕੁੰਡੇ ਸਿਰ 'ਚ।
ਬੇਬੇ, ਜਦੋਂ ਹੁਣ ਤੁਸੀਂ ਨਾ ਇੱਕ ਗੱਲ ਕਰੀ ਜਾਂਦੇ ਸੀ।
ਗੁੱਸਾ ਨਾ ਕਰ।
ਨਹੀਂ ਨਹੀਂ ਨਹੀਂ।
ਸਾਡੇ ਮਾਤਾ ਦੇ ਕੁੰਡੇ ਮੁੱਦੇ।
ਪਾਓ ਨਾ, ਕਿਸੇ ਨੂੰ ਨਾ ਪਾਓ, ਪਿੰਡ 'ਚ ਬਾਲਣਾ ਦਿਓ।
ਤੀਜੀ ਪਾਰਟੀ
ਪਿੰਡ 'ਚ ਬਾਲਣਾ ਛਿੱਤਰ ਲਓ ਲਾ। ਸਾਡੇ ਹਰ ਹਰ ਸ਼ਬਦ ਕੌਰ ਸਾਰਾ ਪਿੰਡ ਪੈ ਗਿਆ। ਕਿਹਨੇ ਨਾ ਕੁਰਸੀ ਨਾ ਆਪ ਸ਼ਬਦ ਨੂੰ ਕੁਝ ਵੀ ਨਾ।
ਕਾਂਗਰਸ ਵਾਲੇ ਵੀ ਆਉਂਦੇ ਨੇ, ਉਹ ਕਿਵੇਂ ਗਿਆ?
ਕਾਂਗਰਸ ਵਾਲੇ ਵੀ ਇਹੀ ਹਾਲ ਹੈ, ਉਹ ਤੋਂ ਵੱਧ ਖਾਂਦੇ ਨੇ।
ਖਾਲੀ ਵੀ ਇਹੀ ਹੈ।
ਇਹ ਜਾਂਦਾ ਸਾਡੇ ਸਿਰ ਚੋਂ, ਜਿੰਨਾ ਪੈਸਾ ਜਾਂਦਾ, ਜਿੰਨਾ ਸਾਨੂੰ ਇਹ ਬਣਦਾ, ਉਹ ਸਾਡੇ ਸਿਰ ਚੋਂ ਹੋ ਜਾਂਦਾ, ਸਾਡੀ ਕਮਾਈ ਚੋਂ।
ਇਹ ਝੂਠ ਨਹੀਂ ਕਹਿ ਰਹੇ, ਝੂਠ ਨਹੀਂ ਕਹਿ ਰਹੇ, ਝੂਠ ਨਹੀਂ ਕਹਿ ਰਹੇ। ਬੰਦਾ ਸਾਡੇ ਨਾਲ ਬਣਦੀਆਂ ਨੇ, ਇਸੇ ਲੋਟ ਹੀ ਬਣਦੀਆਂ ਨੇ। ਕਿਵੇਂ ਸਾਡਾ ਕੋਈ ਹਾਲ ਨਹੀਂ, ਹੱਲ ਹੀ ਨਹੀਂ ਯਾਰ।
ਕਿਵੇਂ ਜੀ?
ਸੱਤ ਪਰਸੈਂਟ ਵੋਟ ਪਈ ਸੀ, ਤਰਾਨਵੇਂ ਪਰਸੈਂਟ ਨੇ ਬਾਈਕਾਟ ਕੀਤਾ ਸੀ। ਇਹ ਵੀ ਰਾਜ ਕਰਤਾ, ਫਿਰ ਵੀ ਰਾਜ ਕਰੀ ਗਏ। ਹੱਲ ਹੈਗਾ ਕਿਸੇ ਕੋਲ? ਕਿਸੇ ਕੋਲ ਹੀ ਨਹੀਂ ਹੈ। ਫਿਰ ਉਹੀ ਭਗਤ ਸਿੰਘ ਹੋ ਰਿਹਾ ਇਨਕਲਾਬ, ਉਹ ਨਹੀਂ ਹੁੰਦਾ ਹੱਥੋਂ। ਕੀ ਕੀਤਾ ਜਾਵੇ? ਸੱਤ ਪਰਸੈਂਟ ਨਾਲ ਰਾਜ ਕੀਤਾ ਬੇਅੰਤ ਸਿੰਘ ਨੇ, ਉਹ ਮਾਰਿਆ ਗਿਆ, ਉਹ ਬਰਾੜ ਬਣਾਤਾ, ਢਾਈ ਸਾਲ ਉਹ ਬੈਠਾ ਰਿਹਾ। ਇਹਨੇ ਇਲੈਕਸ਼ਨ ਆ ਗਈ, ਉਹ ਬੜਾ ਵਿਚਾਰੀ ਬਣਾਈ ਬੀਬਾ, ਇਹਨੇ ਇਲੈਕਸ਼ਨ ਆ ਗਈ, ਫਿਰ ਉਹੀ ਕੁਛ ਹੈ।
ਛਿੱਤਰ ਬਾਰੇ ਤੇ ਸੋਹਰੇ
ਕੁਛ ਨਹੀਂ ਹੈਗਾ ਕਿਤੇ ਕੋਈ ਵੀ ਹੈ ਕਹਿਣ ਤੋਂ ਬਾਅਦ।